ਇੱਕ ਵਾਰ ਇੱਕ ਜ਼ਹਿਰੀਲਾ ਸੱਪ ਕੰਡਿਆਂ ਵਾਲੇ ਮੋਹੜਿਆਂ 'ਚ ਫਸ ਗਿਆ। ਕੋਲੋਂ ਲੰਘਦੇ ਭਲੇ ਬੰਦੇ ਨੂੰ ਤਰਸ ਆਇਆ, ਉਹਨੇ ਮੁਸ਼ਕਲ ਨਾਲ ਸੱਪ ਨੂੰ ਬਾਹਰ ਕੱਢ ਦਿੱਤਾ। ਸੱਪ ਬਾਹਰ ਨਿਕਲਦਿਆਂ ਸਾਰ ਫੁੰਕਾਰਾ ਮਾਰ ਕੇ ਜਿਹੜੇ ਬੰਦੇ ਨੇ ਬਾਹਰ ਕੱਢਿਆ ਸੀ ਨਾ, ਉਸੇ ਨੂੰ ਡੰਗ ਮਾਰਨ ਲੱਗਿਆ। ਉਸ ਭਲੇ ਬੰਦੇ ਨੇ ਕਿਹਾ, ਮੈਂ ਤੇਰਾ ਭਲਾ ਕੀਤਾ, ਤੂੰ ਮੈਨੂੰ ਹੀ ਡੰਗ ਮਾਰਨ ਲੱਗ ਗਿਆ। ਸੱਪ ਨੇ ਕੋਈ ਗੱਲ ਨਹੀਂ ਸੁਣੀ। ਐਨੀ ਦੇਰ ਨੂੰ ਕੋਲੋਂ ਇੱਕ ਖੋਤਾ ਲੰਘਿਆ ਤੇ ਬੰਦਾ ਖੋਤੇ ਨੂੰ ਕਹਿੰਦਾ, ਤੂੰ ਇਨਸਾਫ ਕਰ, ਮੈਂ ਇਸ ਸੱਪ ਨੂੰ ਮੁਸੀਬਤ ਵਿੱਚੋਂ ਕੱਢਿਆ, ਇਹ ਮੈਨੂੰ ਹੀ ਡੰਗ ਮਾਰਨ ਲੱਗ ਗਿਆ। ਖੋਤਾ ਕਹਿੰਦਾ, ਮੈਂ ਤਾਂ ਭਾਰ ਢੋਣ ਵਾਲਾ, ਮੈਂ ਤੁਹਾਡਾ ਇਨਸਾਫ ਨਹੀਂ ਕਰ ਸਕਦਾ। ਇਸ ਝਗੜੇ ਦਰਮਿਆਨ ਇੱਕ ਗਾਂ ਕੋਲੋਂ ਲੰਘੀ। ਬੰਦੇ ਨੇ ਉਹਨੂੰ ਇਨਸਾਫ ਵਾਸਤੇ ਗੁਹਾਰ ਲਾਈ ਤਾਂ ਗਾਂ ਦਾ ਉੱਤਰ ਸੀ, ਮੈਂ ਤਾਂ ਸ਼ਰੀਫ ਹਾਂ, ਮੈਂ ਝਗੜਿਆਂ 'ਚ ਨਹੀਂ ਪੈਣਾ। ਫਿਰ ਕੋਲੋਂ ਇੱਕ ਬਾਂਦਰ ਲੰਘਿਆ। ਬੰਦੇ ਨੇ ਉਸ ਨੂੰ ਕਿਹਾ ਕਿ ਮੇਰਾ ਇਨਸਾਫ ਕਰ, ਮੈਂ ਸੱਪ ਦਾ ਭਲਾ ਕੀਤਾ, ਇਹ ਮੈਨੂੰ ਹੀ ਮਾਰਨ ਲੱਗ ਗਿਆ। ਬਾਂਦਰ ਸਾਰੀ ਗੱਲ ਸੁਣ ਕੇ ਬੰਦੇ ਨੂੰ ਆਖਦਾ, ਇਹ ਹੋ ਹੀ ਨਹੀਂ ਸਕਦਾ ਵੀ ਤੂੰ ਇਸ ਸੱਪ ਨੂੰ ਕੰਡਿਆਂ ਵਿੱਚੋਂ ਬਾਹਰ ਕੱਢਿਆ ਹੋਵੇ। ਬਾਂਦਰ ਸੱਪ ਨੂੰ ਪੁੱਛਦਾ, ਬੰਦਾ ਸੱਚ ਬੋਲਦਾ ਹੈ? ਸੱਪ ਦਾ ਉੱਤਰ ਸੀਗਾ ਵੀ ਹਾਂ, ਇਹ ਗੱਲ ਤਾਂ ਸੱਚ ਹੈ, ਮੈਨੂੰ ਮੁਸੀਬਤ ਵਿੱਚ ਫਸੇ ਨੂੰ ਇਸਨੇ ਬਾਹਰ ਕੱਢਿਆ ਸੀ। ਬਾਂਦਰ ਸੁਣ ਕੇ ਕਹਿੰਦਾ, ਮੈਂ ਨਹੀਂ ਮੰਨਦਾ ਤੂੰ ਮੋੜਿਆਂ ਵਿੱਚ ਫਸਿਆ ਹੋਵੇਂ। ਜੇ ਤੂੰ ਸੱਚ ਬੋਲਦਾ ਨਾ ਤਾਂ ਇੱਕ ਵਾਰ ਫੇਰ ਮੋੜਿਆਂ 'ਚ ਫਸ ਕੇ ਦਿਖਾਵੇ ਤਾਂ ਮੈਂ ਸੱਚ ਮੰਨੂ। ਸੱਪ ਇਹ ਗੱਲ ਸਿੱਧ ਕਰ ਲਈ ਵੀ ਮੈਂ ਸੱਚਾ, ਦੁਬਾਰਾ ਕੰਡਿਆਂ 'ਚ ਜਾ ਫਸਿਆ। ਬਾਂਦਰ ਬੰਦੇ ਨੂੰ ਕਹਿੰਦਾ, ਤੂੰ ਆਪਣੀ ਜਾਨ ਬਚਾ ਕੇ ਆਪਣੇ ਘਰ ਨੂੰ ਜਾ, ਇਹੋ ਜਿਹੇ ਜ਼ਹਿਰੀਲਿਆਂ ਤੇ ਤਰਸ ਨਹੀਂ ਕਰੀਦਾ, ਇਹ ਅਕਿਰਤਘਣ ਭਲਾ ਕਰਨ ਵਾਲੇ ਨੂੰ ਵੀ ਡੰਗ ਮਾਰਦੇ ਨੇ। ਇਹ ਕਹਾਣੀ ਸੱਪ ਦੀ ਨਹੀਂ, ਹਰ ਉਸ ਅਕਿਰਤਘਣ ਦੀ ਹੈ ਜੋ ਭਲਾ ਕਰਨ ਵਾਲੇ ਦਾ ਬੁਰਾ ਮੰਗਦਾ ਹੈ।